ਹਾਂਜੀ, ਸਤਿ ਸ੍ਰੀ ਅਕਾਲ ਜੀ। Welcome to Info Punjab channel. Info Punjab channel ਉੱਪਰ ਤੁਹਾਡਾ ਸਵਾਗਤ ਹੈ। ਅੱਜ ਦੇ ਇਸ ਵੀਡੀਓ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ how to fill IT calculation sheet by government employees on iHRMS portal. ਸਾਡੇ ਵੱਲੋਂ ਪਹਿਲਾਂ ਵੀ ਇੱਕ ਵੀਡੀਓ IT sheet iHRMS portal ਤੇ ਫਿਲ ਕਰਨ ਲਈ ਬਣਾਇਆ ਗਿਆ ਸੀ, ਪਰ ਕੁਝ ਅਧਿਆਪਕਾਂ ਵੱਲੋਂ ਇਸ ਤਰ੍ਹਾਂ ਦੇ ਮੈਸੇਜ ਆ ਰਹੇ ਸੀ ਕਿ ਉਸ ਵਿੱਚ ਕੁਝ ਕਲੈਰੀਫਿਕੇਸ਼ਨ ਨਹੀਂ ਹੈਗੀ। ਸੋ ਹੁਣ ਅਸੀਂ ਇੱਕ ਆਪਣੇ ਬਹੁਤ ਹੀ ਐਕਸਪਰਟ ਅਧਿਆਪਕ ਤੋਂ, ਐਕਸਪਰਟ EMPLOYEE ਤੋਂ ਇਹ ਤੁਹਾਡੇ ਲਈ ਵੀਡੀਓ ਤਿਆਰ ਕਰਵਾਇਆ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਜ਼ਿਆਦਾ ਡੀਪਲੀ ਸਮਝਾਇਆ ਹੈ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਮੈਨੂੰ ਲੱਗਦਾ ਕਿ ਤੁਹਾਨੂੰ ਹੋਰ ਕੋਈ ਵੀ ਵੀਡੀਓ ਦੇਖਣ ਦੀ ਜ਼ਰੂਰਤ ਨਹੀਂ ਰਹਿ ਜਾਣੀ ਔਰ ਤੁਸੀਂ ਆਪਣੀ IT calculation sheet ਖੁਦ ਹੀ ਫਿਲ ਕਰ ਸਕਦੇ ਹੋ। ਸੋ ਅੱਗੇ ਵਧਣ ਤੋਂ ਪਹਿਲਾਂ ਆਪ ਜੀ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਦੀ ਨਾਲ ਇੱਕ ਹੋਰ ਰਿਕੁਐਸਟ ਹੈ ਕਿ ਜਦੋਂ ਵੀ ਤੁਸੀਂ ਆਪਣੀ IT calculation sheet fill ਕਰਨ ਲੱਗੋ ਤਾਂ ਇਹ ਵੀਡੀਓ ਅਲੱਗ ਫੋਨ ਤੇ ਚਲਾਇਓ ਤੇ ਨਾਲ ਨਾਲ ਦੂਸਰੇ ਫੋਨ ਦੇ ਉੱਪਰ IT calculation sheet fill ਕਰਿਓ, ਤਾਂ ਤੁਹਾਡੀ ਕੋਈ ਵੀ ਗਲਤੀ ਨਹੀਂ ਹੋਵੇਗੀ ਔਰ ਤੁਸੀਂ ਬਿਲਕੁਲ ਸਹੀ ਤਰੀਕੇ ਨਾਲ ਆਪਣੀ IT calculation sheet ਭਰ ਲਵੋਗੇ। ਸੋ ਇਸ ਤੋਂ ਇਲਾਵਾ ਇੱਕ ਹੋਰ ਰਿਕੁਐਸਟ ਹੈ ਜੋ ਹਮੇਸ਼ਾ ਕਰਦੇ ਹਾਂ ਕਿ ਜੁਆਇਨ ਗਰੁੱਪਸ, ਤੁਸੀਂ ਗਰੁੱਪਸ ਜੁਆਇਨ ਕਰ ਲਓ WhatsApp ਉੱਪਰ ਔਰ Telegram ਉੱਪਰ। ਸਾਡੇ ਵੱਲੋਂ ਦੋ ਗਰੁੱਪ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਏਗਾ। ਇਹਨਾਂ ਗਰੁੱਪਸ ਵਿੱਚ ਤੁਹਾਡੀ ਹਰ ਤਰ੍ਹਾਂ ਦੀ ਹੈਲਪ ਸਾਡੇ ਐਕਸਪਰਟ ਟੀਚਰ ਵੱਲੋਂ ਕੀਤੀ ਜਾਂਦੀ ਹੈ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਅੱਜ ਤੁਹਾਨੂੰ iHRMS Punjab website ਰਾਹੀਂ ਦੱਸਿਆ ਜਾ ਰਿਹਾ ਹੈ ਕਿ ਕਿਸ ਤਰ੍ਹਾਂ ਨਾਲ ਤੁਸੀਂ ਆਪਣੀ IT calculation sheet ਭਰ ਸਕਦੇ ਹੋ, ਜਿਸ ਰਾਹੀਂ ਤੁਸੀਂ ਆਪਣੇ DDO ਨੂੰ ਇਨਫੋਰਮ ਕਰ ਸਕਦੇ ਹੋ ਕਿ ਤੁਹਾਡਾ ਜਨਵਰੀ ਦੀ ਤਨਖਾਹ ਤੱਕ ਕਿੰਨਾ ਟੈਕਸ ਕੱਟਿਆ ਜਾ ਚੁੱਕਿਆ ਹੈ ਅਤੇ ਬਾਕੀ ਬਚਦਾ ਟੈਕਸ ਫਰਵਰੀ ਦੀ ਤਨਖਾਹ ਵਿੱਚੋਂ ਕਿੰਨਾ ਕੱਟਿਆ ਜਾਵੇ। ਉਸ ਨੂੰ ਬਹੁਤ ਹੀ ਆਸਾਨੀ ਦੇ ਨਾਲ ਅਸੀਂ ਆਪਣੇ iHRMS account ਦੇ ਵਿੱਚ ਜਾ ਕੇ IT calculation sheet ਨੂੰ ਫਿਲ ਕਰ ਸਕਦੇ ਹਾਂ, ਜਿਸ ਨੂੰ ਆਪਾਂ ਫਾਰਮ ਨੰਬਰ 2 ਵੀ ਕਹਿ ਦਿੰਦੇ ਹਾਂ। ਹਾਂ, ਤਾਂ ਇਸ ਨੂੰ ਫਾਰਮ ਨੰਬਰ 2 ਵੀ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਆਮ ਤੌਰ ਤੇ ਤੁਸੀਂ ਦੇਖਦੇ ਹੋਵੋਗੇ WhatsApp ਤੇ ਤੁਹਾਨੂੰ ਐਕਸਲ ਸ਼ੀਟਸ ਵਗੈਰਾ ਰਿਸੀਵ ਹੁੰਦੀਆਂ ਨੇ, ਉਹਨਾਂ ਨੂੰ ਯੂਜ਼ ਕਰਨ ਦੀ ਲੋੜ ਨਹੀਂ। iHRMS ਰਾਹੀਂ ਤੁਸੀਂ ਬਿਲਕੁਲ ਆਥੈਂਟਿਕ ਵੇ ਦੇ ਨਾਲ ਤੇ ਬਿਲਕੁਲ ਬਿਨਾਂ ਐਰਰ ਤੋਂ ਤੁਸੀਂ ਆਪਣੀ IT calculation sheet ਭਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਐਕਸਲ ਸ਼ੀਟ ਯੂਜ਼ ਕਰਨ ਦੀ ਲੋੜ ਨਹੀਂ। ਤਾਂ ਸਭ ਤੋਂ ਪਹਿਲਾਂ ਤੁਸੀਂ ihrmspunjab.gov.in ਆਪਣੀ ਵੈਬਸਾਈਟ ਓਪਨ ਕਰੋਗੇ। ਉਸ ਦੇ ਅੰਦਰ ਸਾਡੇ ਸਾਹਮਣੇ ਇਸ ਤਰ੍ਹਾਂ ਦਾ ਇੰਟਰਫੇਸ ਤੁਹਾਡੇ ਸਾਹਮਣੇ ਆ ਜਾਏਗਾ ਤੇ ਉੱਥੇ ਤੁਸੀਂ ਆਪਣੀ, ਜਿਸ ਤਰ੍ਹਾਂ ਅਸੀਂ ਇੱਕ EMPLOYEE ਦੀ ਯੂਜ਼ਰ ਨੇਮ ਤੇ ਪਾਸਵਰਡ ਐਂਟਰ ਕਰ ਰਹੇ ਹਾਂ, ਐਸੇ ਤਰ੍ਹਾਂ ਤੁਸੀਂ ਆਪਣੀ iHRMS ਜਿਹੜੀ ID ਹੈ ਉਹ ਤੁਸੀਂ ਐਂਟਰ ਕਰੋਗੇ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਪਾਸਵਰਡ ਐਂਟਰ ਕਰੋਗੇ। ਹਾਂ, ਤੁਸੀਂ ਆਪਣਾ ਯੂਜ਼ਰ ਨੇਮ ਪਾਸਵਰਡ ਫਿਲ ਕਰਨ ਤੋਂ ਬਾਅਦ ਕੈਪਚਾ ਫਿਲ ਕਰਕੇ ਲੌਗਇਨ। ਲੌਗਇਨ ਕਰਨ ਤੋਂ ਬਾਅਦ ਤੁਹਾਨੂੰ ਇਹ ਆਪਣਾ OTP ਮੰਗੇਗਾ। ਤੁਹਾਡੇ ਰਜਿਸਟਰਡ ਮੋਬਾਈਲ ਤੇ OTP ਆਏਗਾ, ਉਹ OTP ਤੁਸੀਂ ਇੱਥੇ ਫਿਲ ਕਰੋਗੇ, ਐਂਟਰ OTP। ਉਸ ਤੋਂ ਬਾਅਦ ਵੈਰੀਫਾਈ OTP। Verify OTP ਕਰਨ ਤੋਂ ਬਾਅਦ ਤੁਹਾਡਾ ਜਿਹੜਾ ਅਕਾਊਂਟ ਹੈ ਓਪਨ ਹੋ ਜਾਏਗਾ। ਤੁਸੀਂ ਇੱਥੇ ਜਾਓਗੇ ਮਾਈ ਸਰਵਿਸਿਜ਼, ਮਾਈ ਸਰਵਿਸ ਦੇ ਨੈਕਸਟ ਪੇਰੋਲ ਸਰਵਿਸਿਜ਼। ਉਸ ਤੋਂ ਬਾਅਦ ਤੁਸੀਂ ਜਾਓਗੇ ਐਨੂਅਲ ਸੈਲਰੀ ਸਟੇਟਮੈਂਟ, ਇਸ ਤੇ ਕਲਿੱਕ ਕਰੋਗੇ। ਫਾਈਨੈਂਸ਼ੀਅਲ ਈਅਰ 2023-24 ਰਹਿਣ ਦੋਗੇ ਤੇ ਆਪਣੀ ਜਿਹੜੀ ਸੈਲਰੀ ਹੈ ਉਹ ਕਰੋਗੇ ਪ੍ਰੋਜੈਕਟਿਡ। ਐਕਚੁਅਲ ਜੇਕਰ ਆਪਾਂ ਕਰਾਂਗੇ ਤਾਂ ਉਹ ਫਿਲਹਾਲ ਐਸੇ ਮੰਥ ਤੱਕ ਆਏਗੀ, ਪ੍ਰੋਜੈਕਟਿਡ ਕਰਾਂਗੇ ਤਾਂ ਉਹ 31 ਮਾਰਚ ਤੱਕ ਜੋ ਤੁਹਾਡੀ ਸੈਲਰੀ ਰਿਸੀਵ ਹੋਣੀ ਹੈ ਉਹ ਸ਼ੋ ਹੋਏਗੀ, ਕਿਉਂਕਿ ਆਪਾਂ IT calculation sheet ਦੇ ਅੰਦਰ 31 ਮਾਰਚ ਤੱਕ ਦੀ ਜੋ ਸਾਨੂੰ ਸੈਲਰੀ ਰਿਸੀਵਡ ਹੋਈ ਹੈ ਉਸ ਨੂੰ ਸ਼ੋ ਕਰਦੇ ਹਾਂ। ਇਸ ਲਈ ਇਹਨੂੰ ਟਿਕ ਕਰੋਗੇ ਪ੍ਰੋਜੈਕਟਿਡ। ਪ੍ਰੋਜੈਕਟਿਡ ਤੇ ਕਰਨ ਤੋਂ ਬਾਅਦ ਤੁਸੀਂ ਕਰੋਗੇ ਵਿਊ ਰਿਪੋਰਟ।
ਇਸ ਤਰ੍ਹਾਂ ਨਾਲ ਤੁਹਾਡੀ tentative salary statement for financial year 2023-24 ਇਹ ਤੁਹਾਡੇ ਸਾਹਮਣੇ ਓਪਨ ਹੋ ਜਾਏਗੀ, ਜਿਸ ਦੇ ਅੰਦਰ ਤੁਹਾਡੀ ਟੋਟਲ ਸੈਲਰੀ ਤੁਹਾਡੀ ਕਿੰਨੀ ਰਿਸੀਵ ਹੋਏਗੀ ਟਿਲ ਮਾਰਚ ਤੱਕ, ਤੁਹਾਡਾ ਕਿੰਨਾ NPS ਦਾ ਕੰਟਰੀਬਿਊਸ਼ਨ ਹੈ, ਡਿਵੈਲਪਮੈਂਟ ਟੈਕਸ, IT, income tax ਤੁਹਾਡਾ ਕਿੰਨਾ ਡਿਡਕਟ ਹੋ ਚੁੱਕਿਆ ਹੈ ਜਨਵਰੀ ਦੀ ਸੈਲਰੀ ਤੱਕ, ਪਲੱਸ GISC ਤੇ ਟੋਟਲ ਕਿੰਨਾ, ਸਾਰੀ ਡਿਟੇਲ ਤੁਹਾਡੇ ਕੋਲ ਹੋਏਗੀ। ਇਸ ਨੂੰ ਵੀ ਤੁਸੀਂ ਪ੍ਰਿੰਟ ਨਿਕਾਲ ਕੇ DDO ਨੂੰ ਫਾਰਮ ਨੰਬਰ 2 ਦੇ ਨਾਲ ਦਿਓਗੇ। ਤਾਂ ਹੁਣ ਆਪਾਂ ਦੁਬਾਰਾ ਆਪਣੀ ਅਕਾਊਂਟ ਦੇ ਅੰਦਰ ਆਵਾਂਗੇ। ਹਾਂਜੀ, ਇਸ ਤੋਂ ਬਾਅਦ ਤੁਸੀਂ ਆਪਣੇ ਅਕਾਊਂਟ 'ਚ ਵਾਪਸੀ ਆਓਗੇ, My Services, Payroll Services, Declare 80C Savings। ਇਸ ਲਿੰਕ ਦੇ ਅੰਦਰ ਜਾ ਕੇ ਅਸੀਂ ਆਪਣੀਆਂ ਜੋ ਵੀ ਸੇਵਿੰਗਸ ਨੇ ਉਹਨਾਂ ਨੂੰ ਫਿਲ ਕਰਾਂਗੇ, ਜੋ ਕਿ ਆਪਣੇ ਆਪ ਫਿਰ IT calculation sheets ਦੇ ਅੰਦਰ ਐਡ ਹੋ ਜਾਣੀ ਹੈ। 80C savings ਇਸ ਤਰ੍ਹਾਂ ਓਪਨ ਹੋ ਜਾਏਗਾ। ਇਸ ਦੇ ਅੰਦਰ ਆਪਾਂ ਫਾਈਨੈਂਸ਼ੀਅਲ ਈਅਰ 2023-24 ਰਹਿਣ ਦਾਂਗੇ। ਗੋ ਤੇ ਕਲਿੱਕ ਕਰਨ ਤੋਂ ਬਾਅਦ ਇਸ ਤਰ੍ਹਾਂ ਦਾ ਜੋ ਫਾਰਮ ਹੈ ਤੁਹਾਡੇ ਸਾਹਮਣੇ ਹੋਏਗਾ। ਇਸ ਦੇ ਅੰਦਰ ਤੁਸੀਂ ਆਪਣੀਆਂ ਸੇਵਿੰਗਸ ਨੂੰ ਫਿਲ ਕਰੋਗੇ। ਸਭ ਤੋਂ ਫਸਟ ਨੰਬਰ ਤੇ ਹੈ ਹਾਊਸ ਲੋਨ। ਅਗਰ ਤੁਸੀਂ ਹਾਊਸ ਲੋਨ ਲੈ ਰੱਖਿਆ ਹੈ ਤਾਂ ਉਸ ਦਾ ਜੋ ਇੰਟਰਸਟ ਤੇ ਪ੍ਰਿੰਸੀਪਲ ਅਮਾਉਂਟ, ਜੋ ਤੁਸੀਂ ਬੈਂਕ ਤੋਂ ਸਰਟੀਫਿਕੇਟ ਲੈ ਲਿਆ ਹੈ ਕਿ ਉਸ ਦੇ ਅੰਦਰ ਤੁਸੀਂ ਕਿੰਨਾ ਪ੍ਰਿੰਸੀਪਲ ਅਮਾਉਂਟ ਪੇ ਕੀਤਾ ਹੈ ਤੇ ਕਿੰਨਾ ਇੰਟਰਸਟ ਪੇ ਕੀਤਾ ਹੈ, ਤਾਂ ਉਸ ਦਾ ਜੋ ਇੰਟਰਸਟ ਹੈ ਉਹ ਫਸਟ ਕਾਲਮ ਦੇ ਅੰਦਰ ਫਿਲ ਹੋਏਗਾ। ਸੈਕਿੰਡ ਕਾਲਮ ਹੈ HBA principal. ਜਿਹੜਾ ਤੁਹਾਡਾ ਹਾਊਸ ਲੋਨ ਹੈ, ਉਸ ਦੇ ਅੰਦਰ ਤੁਸੀਂ ਟੋਟਲ ਪ੍ਰਿੰਸੀਪਲ ਅਮਾਉਂਟ ਕਿੰਨੀ ਪੇ ਕੀਤੀ ਬੈਂਕ ਨੂੰ, ਉਹ ਚੀਜ਼ ਇੱਥੇ ਫਿਲ ਹੋ ਜਾਏਗੀ। ਉਸ ਤੋਂ ਬਾਅਦ ਹੈ LIC। ਅਗਰ ਤੁਸੀਂ ਹਾਊਸ ਲੋਨ ਨਹੀਂ ਲਿਆ, LIC ਤੁਹਾਡੇ ਕੋਲ ਹੈ, ਤਾਂ LIC ਦਾ ਜੋ ਟੋਟਲ ਪ੍ਰੀਮੀਅਮ ਹੈ, ਜੋ ਵੀ ਤੁਹਾਡੇ ਕੋਲ ਪਾਲਿਸੀਜ਼ ਨੇ, ਉਹਨਾਂ ਦਾ ਟੋਟਲ ਪ੍ਰੀਮੀਅਮ ਇੱਥੇ ਐਂਟਰ ਕੀਤਾ ਜਾਏਗਾ। ਅਗਰ PLI ਦੀ ਕੋਈ ਪਾਲਿਸੀ ਹੈ ਤਾਂ ਉਹ ਨੈਕਸਟ ਕਾਲਮ ਦੇ ਅੰਦਰ ਐਡ ਹੋਏਗੀ। ਉਸ ਤੋਂ ਬਾਅਦ ਅਗਰ PPF account ਦੇ ਅੰਦਰ ਤੁਸੀਂ ਕੁਝ ਅਮਾਉਂਟ ਡਿਪੋਜ਼ਿਟ ਕੀਤੀ ਹੈ ਤਾਂ ਉਹ ਨੈਕਸਟ ਹੈ PPF। ਤਾਂ ਨੈਕਸਟ ਹੈ NSC, NSS। ਕੋਈ ਨੈਸ਼ਨਲ ਸੇਵਿੰਗ ਸਰਟੀਫਿਕੇਟ ਜਾਂ ਸਿਕਿਉਰਿਟੀ ਸਰਟੀਫਿਕੇਟਸ ਤੁਹਾਡੇ ਵੱਲੋਂ ਲਏ ਗਏ ਆ ਤਾਂ ਉਹਨਾਂ ਦੀ ਅਮਾਉਂਟ ਇੱਥੇ ਫਿਲ ਹੋਏਗੀ। ਬੱਚਿਆਂ ਦੀ ਟਿਊਸ਼ਨ ਫੀਸ ਦਾ ਅਗਰ ਕੋਈ ਤੁਸੀਂ ਸਕੂਲ ਤੋਂ ਸਰਟੀਫਿਕੇਟ ਪ੍ਰਾਪਤ ਕੀਤਾ ਹੈ ਤਾਂ ਉਸ ਦੀ ਅਮਾਉਂਟ 8th column ਹੈ ਟਿਊਸ਼ਨ ਫੀਸ, ਉਸ ਦੇ ਅੰਦਰ ਐਂਟਰ ਹੋਏਗੀ। Next, interest on reinvested NSC। NSC ਤੁਹਾਡੇ ਕੋਲ ਤੁਸੀਂ ਦੁਬਾਰਾ ਇਨਵੈਸਟ ਕੀਤੀ ਹੈ, ਉਹਨਾਂ ਤੇ ਜੋ ਇੰਟਰਸਟ ਮਿਲੀ ਹੈ ਉਸ ਨੂੰ ਇੱਥੇ ਫਿਲ ਹੋਏਗਾ। ਕੋਈ ਬੌਂਡਸ ਹੈ ਤੁਹਾਡੇ ਕੋਲ ਤਾਂ ਉਹ ਨੈਕਸਟ। ਅੱਗੇ pension fund, other office saving under section 80C, 80CC, additional contribution to pension scheme, Sukanya Samriddhi Yojana। ਤਾਂ ਇਸ ਨਾਲ ਅੰਦਰ ਜੋ ਵੀ ਤੁਹਾਡੀਆਂ ਸੇਵਿੰਗਸ ਨੇ ਇਹਨਾਂ ਹੈਡਸ ਦੇ ਅੰਦਰ, ਉਹਨਾਂ ਨੂੰ ਤੁਸੀਂ ਇੱਥੇ ਫਿਲ ਕਰਨ ਤੋਂ ਬਾਅਦ ਸੇਵ ਡਰਾਫਟ ਤੇ ਕਲਿੱਕ ਕਰੋਗੇ। ਡਾਟਾ ਅਪਡੇਟਡ ਸਕਸੈਸਫੁਲੀ, ਓਕੇ। ਉਸ ਤੋਂ ਬਾਅਦ ਉਹ ਪ੍ਰੋਸੈਸਿੰਗ ਹੋ ਕੇ ਹੋ ਜਾਏਗਾ ਤਾਂ ਇਹਨੂੰ ਫਿਰ ਤੁਸੀਂ ਗੋ ਕਰੋਗੇ। ਗੋ ਕਰਨ ਤੋਂ ਬਾਅਦ ਹੁਣ ਤੁਸੀਂ ਕਰੋਗੇ Submit to DDO for approval। ਇਹ ਤੁਹਾਡੇ DDO ਕੋਲ ਤੁਹਾਡੇ ਕੋਲ ਸਬਮਿਟ ਹੋ ਜਾਏਗੀ। ਇਹ ਹੋਣ ਤੋਂ ਬਾਅਦ ਫਿਰ ਅਸੀਂ ਜਿਹੜਾ ਤੁਹਾਡਾ ਥਰਡ ਸਟੈਪ ਹੈ, ਦੇਖੋ, ਫਸਟ ਸਟੈਪ ਸੀ ਆਪਣੀ ਸੈਲਰੀ ਸਟੇਟਮੈਂਟ ਨੂੰ ਕੱਢਣਾ, ਜੋ ਕਿ ਪੇਰੋਲ ਸਰਵਿਸ ਦੇ ਅੰਦਰ ਜਾ ਕੇ ਐਨੂਅਲ ਸੈਲਰੀ ਸਟੇਟਮੈਂਟ ਚੋਂ ਆਪਾਂ ਕੱਢੀ ਹੈ। ਸੈਕਿੰਡ ਸਟੈਪ ਹੈ ਆਪਣਾ ਡਿਕਲੇਅਰ 80C savings, ਜਿਹਦੇ ਅੰਦਰ ਜਾ ਕੇ ਆਪਾਂ ਆਪਣੀਆਂ ਸੇਵਿੰਗਸ ਨੂੰ ਡਿਕਲੇਅਰ ਕੀਤਾ ਹੈ। ਹੁਣ ਥਰਡ ਐਂਡ ਫਾਈਨਲ ਸਟੈਪ, ਉਹ ਹੈ ਆਪਣਾ IT calculation sheet tentative. ਇਸ ਤੇ ਆਪਾਂ ਕਲਿੱਕ ਕਰਾਂਗੇ। ਮੈਂ ਫਿਰ ਇੱਕ ਵਾਰ ਰਿਪੀਟ ਕਰ ਰਿਹਾ, ਤਿੰਨ ਸਟੈਪਸ ਨੇ ਆਪਣੇ। ਸਭ ਤੋਂ ਪਹਿਲਾਂ ਆਪਾਂ ਮਾਈ ਸਰਵਿਸਿਜ਼ ਦੇ ਅੰਦਰ ਜਾ ਕੇ payroll services annual salary statement ਨੂੰ ਆਪਾਂ ਡਾਊਨਲੋਡ ਕੀਤਾ, ਜੋ ਕਿ ਪ੍ਰੋਜੈਕਟਡ ਤੇ ਆਪਾਂ ਕਰਨਾ ਹੈ। ਸੈਕਿੰਡ ਆਪਣਾ ਸਟੈਪ ਹੈ ਡਿਕਲੇਅਰ 80C savings, ਜਿਹਦੇ ਅੰਦਰ ਜਾ ਕੇ ਆਪਾਂ ਆਪਣੀਆਂ ਸਾਰੀਆਂ ਸੇਵਿੰਗਸ ਨੂੰ ਡਿਕਲੇਅਰ ਕਰ ਦਿੱਤਾ ਹੈ। ਤੇ ਥਰਡ ਐਂਡ ਫਾਈਨਲ ਸਟੈਪ ਹੈ IT calculation sheet tentative. ਇਸ ਨੂੰ ਕਲਿੱਕ ਕਰਨ ਤੋਂ ਬਾਅਦ ਆਪਣੇ ਕੋਲ ਆਪਣਾ ਜੋ, ਜਿਸ ਨੂੰ ਤੁਸੀਂ ਫਾਰਮ ਨੰਬਰ 2 ਕਹਿ ਸਕਦੇ ਹੋ ਜਾਂ IT calculation sheet ਕਹਿ ਸਕਦੇ ਹੋ, ਉਹ ਤੁਹਾਡੇ ਸਾਹਮਣੇ ਓਪਨ ਹੋ ਜਾਏਗੀ, ਜੋ ਕਿ ਸਾਰੀ ਪ੍ਰੀ ਫਿਲਡ ਹੀ ਹੋਏਗੀ। ਕੁਝ ਛੋਟੀਆਂ-ਮੋਟੀਆਂ ਚੇਂਜਸ ਹੀ ਸਾਡੇ ਵੱਲੋਂ ਕੀਤੀਆਂ ਜਾਣੀਆਂ।
ਇਸ ਫਾਰਮ ਨੂੰ ਖੁੱਲ੍ਹਣ ਤੋਂ ਪਹਿਲਾਂ ਸਭ ਤੋਂ ਮੋਸਟ ਇੰਪੋਰਟੈਂਟ ਜੋ ਸਟੈਪ ਹੈ, ਉਹ ਸਭ ਤੋਂ ਪਹਿਲੇ ਫਾਈਨੈਂਸ਼ੀਅਲ ਈਅਰ ਚੈੱਕ ਕਰੋ, ਤੁਹਾਡਾ 2023-24 ਹੈ। ਨੈਕਸਟ ਹੈ, ਦੋ ਆਪਸ਼ਨ ਨੇ, ਐਕਚੁਅਲ ਜਾਂ ਟੈਂਟੇਟਿਵ। ਤੁਸੀਂ ਇਹਦੇ ਤੇ ਕਲਿੱਕ ਕਰੋਗੇ ਟੈਂਟੇਟਿਵ, ਕਿਉਂਕਿ ਅਗਰ ਤੁਸੀਂ ਐਕਚੁਅਲ ਕਰੋਗੇ ਤਾਂ ਤੁਹਾਡੀ ਜਿਹੜੀ ਜਿਸ ਮੰਥ ਨੂੰ ਤੁਸੀਂ ਫਿਲ ਕਰ ਰਹੇ ਹੋ, ਜਿਵੇਂ ਹੁਣ ਅਸੀਂ ਜਨਵਰੀ ਮੰਥ ਦੇ ਅੰਦਰ ਫਿਲ ਕਰ ਰਹੇ ਹਾਂ, ਤੇ ਜਨਵਰੀ ਮੰਥ ਦੇ ਅੰਦਰ ਕਿੰਨੀ ਟੋਟਲ ਤੁਹਾਡੀ ਸੈਲਰੀ ਆਈ, ਕਿੰਨਾ ਟੈਕਸ ਡਿਡਕਟ ਹੋਇਆ, ਉਸ ਦੇ ਅਕੋਰਡਿੰਗਲੀ ਤੁਹਾਡੀ ਇਹ ਕੈਲਕੂਲੇਸ਼ਨ ਕਰ ਦੇਗਾ। ਪਰ ਆਪਾਂ ਜੇਕਰ ਟੈਂਟੇਟਿਵ ਕਰਾਂਗੇ ਤਾਂ ਉਸ ਦੇ ਅਕੋਰਡਿੰਗਲੀ ਇਹ ਕਰੇਗਾ, 31 ਮਾਰਚ ਤੱਕ ਤੁਹਾਨੂੰ ਕਿੰਨੀ ਸੈਲਰੀ ਰਿਸੀਵ ਹੋਣੀ ਹੈ, ਉਸ ਦੇ ਅਕੋਰਡਿੰਗਲੀ ਤੁਹਾਡੀ ਟੈਕਸ ਦੀ ਕੈਲਕੂਲੇਸ਼ਨ ਕਰੇਗਾ। ਤਾਂ ਇਸ ਲਈ ਮੈਂ ਰਿਪੀਟ ਕਰ ਰਿਹਾ, ਟੈਂਟੇਟਿਵ ਦੇ ਉੱਪਰ ਆਪਾਂ ਕਲਿੱਕ ਕਰਕੇ ਗੋ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਇਹ ਪ੍ਰੋਸੈਸ ਹੋਏਗਾ। ਪ੍ਰੋਸੈਸ ਹੋਣ ਤੋਂ ਬਾਅਦ ਤੁਹਾਡੀ ਸਾਰੀ ਪ੍ਰੀਫਿਲਡ ਡਿਟੇਲ ਜਿਹੜੀ 31 ਮਾਰਚ ਤੱਕ ਹੈ, ਉਹ ਆਲਰੇਡੀ ਸਾਰਾ ਸੈਟਅਪ ਇਸ ਦੇ ਅੰਦਰ ਹੋ ਜਾਏਗਾ। ਤਾਂ name, PAN number, posting office, department, designation, address, mobile number, office, ਜੋ ਵੀ ਤੁਹਾਡਾ ਆਈਡੀ ਦੇ ਅੰਦਰ ਫਿਲ ਹੈ, ਆਲਰੇਡੀ ਡਿਸਪਲੇ ਹੋ ਜਾਏਗਾ। ਕੁਝ ਵੀ ਤੁਸੀਂ ਇਹਦੇ ਅੰਦਰ ਚੇਂਜ ਨਹੀਂ ਕਰ ਸਕਦੇ। ਨੈਕਸਟ ਹੈ, ਹੁਣ ਆਪਾਂ ਫਾਰਮ ਨੰਬਰ 2 ਦੇ ਅੱਗੇ ਵਧਦੇ ਹਾਂ। ਗਰੋਸ ਸੈਲਰੀ ਤੁਹਾਡੀ ਸ਼ੋ ਹੋ ਰਹੀ ਹੈ ਫਸਟ ਤੇ, ਠੀਕ ਹੈ। ਇਹਨੂੰ ਤੁਸੀਂ ਆਪਣੀ ਜੋ ਸੈਲਰੀ ਸਟੇਟਮੈਂਟ ਨਾਲ ਮੈਚ ਕਰ ਸਕਦੇ ਹੋ ਬਿਲਕੁਲ। ਗਰੋਸ ਸੈਲਰੀ, ਟੋਟਲ ਸੈਲਰੀ ਜਿਸ ਨੂੰ ਆਪਾਂ ਕਹਿ ਦਿੰਦੇ ਹਾਂ, ਜੋ ਕਿ ਤੁਹਾਡੇ EMPLOYER ਵੱਲੋਂ ਤੁਹਾਨੂੰ 31 ਮਾਰਚ ਤੱਕ ਸੈਲਰੀ ਦਿੱਤੀ ਜਾਣੀ ਹੈ, ਉਹ ਤੁਹਾਡੀ ਟੋਟਲ ਸੈਲਰੀ ਆ ਗਈ, ਜਿਸ ਨੂੰ ਆਪਾਂ ਗਰੋਸ ਸੈਲਰੀ ਕਹਿੰਦੇ ਹਾਂ। ਉਸ ਤੋਂ ਬਾਅਦ ਸੈਕਿੰਡ ਨੰਬਰ ਤੇ ਹੈ ਸਟੈਂਡਰਡ ਡਿਡਕਸ਼ਨ, ਜੋ ਕਿ incometax ਡਿਪਾਰਟਮੈਂਟ ਵੱਲੋਂ, ਗਵਰਨਮੈਂਟ ਵੱਲੋਂ ਆਪਾਂ ਨੂੰ ਹਰ EMPLOYEE ਨੂੰ 50,000 ਰੁਪਏ ਦੀ ਛੂਟ ਦਿੱਤੀ ਜਾਂਦੀ ਹੈ, ਉਸ ਨੂੰ ਬੋਲਦੇ ਆ ਸਟੈਂਡਰਡ ਡਿਡਕਸ਼ਨ। ਉਹ ਇਸ ਦੇ ਅੰਦਰ ਡਿਡਕਟ ਹੋ ਰਹੀ ਹੈ। ਤਾਂ ਨੈਕਸਟ ਹੈ ਪੇ ਰਿਕਵਰੀ। ਅਗਰ ਤੁਸੀਂ ਕੋਈ ਪੇ ਦੀ ਰਿਕਵਰੀ ਕਰਾਈ ਹੈ ਤਾਂ ਇੱਥੇ ਅਮਾਉਂਟ ਸ਼ੋ ਹੋ ਜਾਏਗੀ, ਅਗਰ ਕਰਵਾਈ ਹੈ ਤਾਂ। ਨੈਕਸਟ ਹੈ ਸਪੈਸ਼ਲ ਕੰਪਨਸੇਟਰੀ ਅਲਾਉਂਸ। ਕੁਛ ਹੈ ਜੇ ਅਲਾਉਂਸਿਸ ਜੋ ਕਿ ਸੈਲਰੀ ਤੋਂ ਜਿਨ੍ਹਾਂ ਨੂੰ ਛੂਟ ਮਿਲਦੀ ਹੈ, ਉਹ ਇੱਥੇ ਆਲਰੇਡੀ ਆ ਵੀ ਜਾਂਦੇ ਆ, ਤੁਸੀਂ ਆਪ ਵੀ ਭਰ ਸਕਦੇ ਹੋ ਇਸ ਦੇ ਅੰਦਰ, ਜੋ ਕਿ ਜਿਹਦੀ ਲਿਮਿਟ ਹੈ ਮੈਕਸਿਮਮ 1300 ਪਰ ਮੰਥ। ਤਾਂ ਉਹ ਸਾਰੇ ਇੱਥੇ ਆ ਕੇ ਤੁਹਾਡੀ ਜਿਹੜੀ ਟੋਟਲ ਸੈਲਰੀ ਬਣ ਜਾਏਗੀ, ਜੋ ਕਿ ਗਵਰਨਮੈਂਟ ਦੀ ਛੂਟ ਤੋਂ ਬਾਅਦ ਤੁਹਾਡੀ ਸੈਲਰੀ ਬਣਦੀ ਹੈ। ਜਿਵੇਂ ਹੁਣ ਸਾਨੂੰ ਸਿਰਫ ਸਟੈਂਡਰਡ ਡਿਡਕਸ਼ਨ ਦੀ ਛੂਟ ਹੈ, ਤਾਂ ਇਕੱਲਾ 50,000 ਮਾਈਨਸ ਕਰਕੇ ਜੋ ਕਿ ਸਾਡੀ ਟੋਟਲ ਸੈਲਰੀ ਰਹਿ ਗਈ 11,54,666 ਰੁਪਏ। ਉਸ ਤੋਂ ਬਾਅਦ ਹੈ, ਅਗਰ ਕਿਸੇ ਨੇ HRA ਦੀ, ਜਿਹੜੇ EMPLOYEES ਨੇ ਛੂਟ ਲੈਣੀ ਹੁੰਦੀ ਹੈ, ਤਾਂ ਟੋਟਲ HRA received ਇੰਨਾ ਹੈ, ਐਨੂਅਲ ਰੈਂਟ ਤੁਸੀਂ ਕਿੰਨਾ ਪੇ ਕੀਤਾ, ਜਿਸ ਦੀ ਰਸੀਦ ਹੋਣੀ ਜ਼ਰੂਰੀ ਹੈ ਰੈਂਟਲ ਜੋ ਜਿਹਨੂੰ ਤੁਸੀਂ ਰੈਂਟ ਦੇ ਰਹੇ ਹੋ, ਫਿਰ ਹੀ ਤੁਸੀਂ ਪੇ ਕਰ ਸਕਦੇ ਹੋ। House rent allowance HRA received, ਜੋ ਕਿ ਹਰ EMPLOYEE ਨੂੰ ਉਸਦੀ ਸ਼ਹਿਰ ਦੀ ਕੈਟਾਗਰੀ ਅਕੋਰਡਿੰਗਲੀ ਰਿਸੀਵ ਹੁੰਦਾ ਹੈ। ਜਿਸ ਤਰ੍ਹਾਂ ਮੈਨੂੰ 8% ਮਿਲਿਆ ਹੋਇਆ ਹੈ ਤਾਂ ਉਸ ਦੀ ਅਮਾਉਂਟ ਆ ਗਈ। ਨੈਕਸਟ ਹੈ ਐਨੂਅਲ ਰੈਂਟ ਪੇਡ। ਅਗਰ ਮੈਂ ਰੈਂਟ ਪੇ ਕੀਤਾ ਹੈ, ਮੇਰੇ ਕੋਲ ਰੈਂਟ ਨਾਲ ਦੇਣ ਵਾਲੇ ਦੀ ਰਸੀਦ ਹੈ, ਤਾਂ ਮੈਂ ਉਸ ਦੀ ਕਿੰਨੀ ਅਮਾਉਂਟ ਇੱਥੇ ਭਰ ਸਕਦਾ, ਉਸ ਦੇ ਅਕੋਰਡਿੰਗਲੀ ਮੈਨੂੰ ਛੂਟ ਮਿਲ ਸਕਦੀ ਹੈ, ਪਰ ਮੈਂ ਇਸ ਨੂੰ ਕੋਈ ਕਲੇਮ ਨਹੀਂ ਕਰ ਰਿਹਾ। ਨੈਕਸਟ ਹੈ HRA received, ਜੇ ਕੋਈ ਤੁਹਾਨੂੰ ਕੋਈ ਘੱਟ ਮਿਲਿਆ ਤਾਂ ਉਸ ਦੀ ਅਮਾਉਂਟ ਇੱਥੇ ਸ਼ੋ ਹੋਏਗੀ। ਚਿਲਡਰਨ ਦੀ ਐਜੂਕੇਸ਼ਨ ਲਈ ਤੁਸੀਂ ਰਿੰਬਰਸਮੈਂਟ ਲੈਣੀ ਹੈ ਤਾਂ ਉਹ ਇੱਥੇ ਤੁਸੀਂ ਅਮਾਉਂਟ ਪੇ ਕਰ ਸਕਦੇ ਹੋ। ਕੋਈ ਮੈਡੀਕਲ ਰਿੰਬਰਸਮੈਂਟ ਦੀ ਛੂਟ ਤੁਹਾਨੂੰ ਲੈਣੀ ਹੈ, ਉਹ ਇੱਥੇ ਤੁਸੀਂ ਫਿਲ ਕਰ ਸਕਦੇ ਹੋ। ਤੇ ਨੈਕਸਟ ਜਿਹੜੇ EMPLOYEE CM security risk 'ਚ ਲੱਗੇ ਹੁੰਦੇ ਆ, ਉਹਨਾਂ ਨੂੰ ਅਲਾਉਂਸ ਮਿਲਦਾ, ਉਹਦੀ ਛੂਟ ਮਿਲਦੀ ਹੈ, ਉਹ ਇੱਥੇ ਫਿਲ ਕਰ ਸਕਦੇ ਨੇ। ਉਹ ਡਿਡਕਟ ਹੋ ਕੇ ਆਪਣੀ ਬਣ ਜਾਂਦੀ ਹੈ ਟੋਟਲ ਸੈਲਰੀ। ਤਾਂ ਇਸ ਜਿੰਨੀਆਂ ਵੀ ਗਵਰਨਮੈਂਟ ਵੱਲੋਂ ਅਲਾਊਡ ਡਿਡਕਸ਼ਨਸ ਹੈ, ਉਹਨਾਂ ਨੂੰ ਤੁਸੀਂ ਫਿਲ ਕਰ ਦਿਓਗੇ ਤਾਂ ਆਪਦੇ ਆਪੇ ਹੀ ਤੁਹਾਡੀ ਟੋਟਲ ਸੈਲਰੀ ਨਿਕਲ ਜਾਏਗੀ। ਦੇਖੋ, ਸਭ ਤੋਂ ਪਹਿਲੇ ਆ ਰਿਹਾ ਆਪਣਾ ਗਰੋਸ ਸੈਲਰੀ, ਜਿੰਨੀ ਸੈਲਰੀ ਤੁਹਾਡੇ ਅਕਾਊਂਟ ਦੇ ਅੰਦਰ ਰਿਸੀਵ ਹੋਈ ਹੈ। ਉਸ ਤੋਂ ਬਾਅਦ ਕੁਝ ਇਹੋ ਜਿਹੇ ਡਿਡਕਸ਼ਨਸ ਨੇ ਜੋ ਉਹਨਾਂ ਤੋਂ ਛੂਟ ਮਿਲਦੀ ਹੈ, ਉਹਨਾਂ ਨੂੰ ਮਾਈਨਸ ਕਰਕੇ ਤੁਹਾਡੀ ਬਣ ਜਾਂਦੀ ਹੈ ਟੋਟਲ ਸੈਲਰੀ।
ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੇ ਅਲਾਉਂਸਿਸ ਦੀ ਡਿਡਕਸ਼ਨ ਸਾਨੂੰ ਮਿਲਦੀ ਹੈ। ਜੇਕਰ ਤੁਹਾਡੇ ਤੇ ਉਹ ਐਪਲੀਕੇਬਲ ਨੇ ਤਾਂ ਉਹ ਤੁਸੀਂ ਇਹਨੂੰ ਫਿਲ ਕਰ ਦੋਗੇ ਤਾਂ ਆਪਦੇ ਆਪੇ ਹੀ ਇਹ ਫਾਰਮੂਲੇ ਇਹਦੇ ਚ ਪੁੱਟ ਨੇ, ਤੁਹਾਡੀ ਟੋਟਲ ਸੈਲਰੀ ਨਿਕਲ ਜਾਏਗੀ ਜੋ ਕਿ ਟੈਕਸੇਬਲ ਅਮਾਉਂਟ, ਜਿਨ੍ਹਾਂ ਦੇ ਉੱਪਰ ਟੈਕਸ ਲੱਗਣਾ ਹੈ। ਇਸ ਤੋਂ ਬਾਅਦ ਨੈਕਸਟ ਸਟੈਪ ਹੈ ਸੈਕਿੰਡ ਪ੍ਰੋਫੈਸ਼ਨਲ ਟੈਕਸ, ਜੋ ਕਿ 200 ਰੁਪਏ ਪਰ ਮੰਥ ਦੇ ਹਿਸਾਬ ਨਾਲ 2400 ਰੁਪਏ ਤੁਹਾਡਾ ਕੱਟਿਆ ਜਾਣਾ ਹੈ। ਉਹ ਵੀ ਡਿਡਕਟ ਹੋ ਕੇ ਤੁਹਾਡੀ ਬਣ ਜਾਏਗੀ ਨੈਟ ਇਨਕਮ। ਥਰਡ ਨੰਬਰ ਤੇ ਆਏਗੀ ਨੈਟ ਇਨਕਮ। ਇਸ ਤੋਂ ਬਾਅਦ ਅਗਰ ਤੁਹਾਨੂੰ ਕੋਈ ਅਲੱਗ-ਅਲੱਗ ਸੋਰਸਿਸ ਤੋਂ ਇਨਕਮ ਹੈ, ਤੁਸੀਂ ਉਹਨਾਂ ਨੂੰ ਇੱਥੋਂ ਫਿਲ ਕਰ ਸਕਦੇ ਹੋ, ਜਿਸ ਤਰ੍ਹਾਂ income from NSC, National Saving Certificate ਤੋਂ ਜਾਂ ਕੋਈ ਅਦਰ ਸੋਰਸ ਤੋਂ, ਕੋਈ ਪੋਸਟ ਆਫਿਸ ਸੇਵਿੰਗ ਅਕਾਊਂਟ ਤੋਂ ਤੁਹਾਡਾ ਸੇਵਿੰਗ ਬੈਂਕ ਦੇ ਉੱਪਰ ਜੋ ਇੰਟਰਸਟ ਮਿਲਿਆ ਤੁਹਾਨੂੰ, ਉਸ ਨੂੰ ਇੱਥੇ ਤੁਸੀਂ ਫਿਲ ਕਰ ਸਕਦੇ ਹੋ। Interest on post saving account, NPS arrear, interest on GPF, taxable amount। ਤਾਂ ਅਗਰ ਤੁਹਾਨੂੰ ਕੋਈ ਇਸ ਤਰ੍ਹਾਂ ਦੀ ਇਨਕਮ ਹੋਈ ਹੈ ਫਾਈਨੈਂਸ਼ੀਅਲ ਈਅਰ 2023-24 ਦੇ ਦੌਰਾਨ, ਉਹਨਾਂ ਨੂੰ ਤੁਸੀਂ ਪਾਰਟਿਕੂਲਰ ਕਾਲਮ ਦੇ ਅੰਦਰ ਤੁਸੀਂ ਐਡ ਕਰ ਸਕਦੇ ਹੋ। ਤਾਂ ਉਸ ਦਾ ਜੋ ਟੋਟਲ ਬਣ ਕੇ ਤੁਹਾਡੀ ਫਿਰ ਇੱਥੇ ਨਿਕਲੇਗੀ ਟੋਟਲ ਇਨਕਮ। ਤਾਂ ਮੈਨੂੰ ਇਸ ਤਰ੍ਹਾਂ ਦੇ ਕਿਸੇ ਵੀ ਤਰ੍ਹਾਂ ਦੀ ਇਨਕਮ ਰਿਸੀਵ ਨਹੀਂ ਹੋਈ, ਤਾਂ ਮੇਰੇ ਵੱਲੋਂ ਕੁਝ ਫਿਲ ਨਹੀਂ ਕੀਤਾ ਜਾ ਰਿਹਾ ਇਹਨਾਂ ਕਾਲਮ ਦੇ ਅੰਦਰ। ਤਾਂ ਮੇਰੀ ਟੋਟਲ ਇਨਕਮ ਜੋ ਰਹਿ ਗਈ 11,52,266। ਉਸ ਤੋਂ ਬਾਅਦ ਨੈਕਸਟ ਆ ਜਾਂਦਾ ਹੈ ਜੋ ਕਿ ਅਸੀਂ 80C ਦੇ ਅੰਦਰ ਸੈਕਿੰਡ ਸਟੈਪ ਦੇ ਅੰਦਰ ਜੋ ਸੇਵਿੰਗਸ ਫਿਲ ਕੀਤੀਆਂ ਸੀ ਇੱਕ ਫਾਰਮ ਦੇ ਅੰਦਰ, ਉਹ ਇੱਥੇ ਆਪਣੇ ਆਪ ਹੀ ਸ਼ੋ ਹੋਣਗੀਆਂ। ਦੇਖੋ, GPF, ਮੈਂ ਇੱਕ NPS EMPLOYEE ਹਾਂ, ਤਾਂ ਮੇਰਾ GPF ਦਾ ਕਾਲਮ 0 ਰਹੇਗਾ। ਅਗਰ ਕੋਈ GPF ਦਾ EMPLOYEE ਹੈ ਤਾਂ ਉਹਦਾ GPF ਇੱਥੇ ਸ਼ੋ ਹੋਏਗਾ। ਉਸ ਤੋਂ ਬਾਅਦ GIS ਕੱਟਿਆ ਗਿਆ 1440, ਉਹ ਸ਼ੋ ਹੋ ਰਿਹਾ ਹੈ। ਹਾਊਸ ਲੋਨ ਦਾ ਪ੍ਰਿੰਸੀਪਲ ਮੈਂ ਉੱਥੇ ਫਿਲ ਨਹੀਂ ਕੀਤਾ ਕਿਉਂਕਿ ਮੇਰਾ ਕੋਈ ਹਾਊਸ ਲੋਨ ਨਹੀਂ ਹੈ, ਤਾਂ ਇੱਥੇ ਇਹ 0 ਸ਼ੋ ਹੋ ਰਿਹਾ ਹੈ। ਨੈਕਸਟ ਹੈ LIC ਦਾ, ਮੈਂ ਉਧਰ 80C ਦੇ ਅੰਦਰ ਸੇਵ ਕੀਤਾ ਸੀ 27,000 ਰੁਪਏ, ਉਹ ਵੀ ਸ਼ੋ ਹੋ ਰਿਹਾ ਹੈ। PLI ਮੇਰੀ 0 ਹੈ। PPF ਦੇ ਅੰਦਰ ਮੈਂ ਉੱਥੇ 80C ਦੇ ਅੰਦਰ ਆਪਣਾ 5000 ਫਿਲ ਕੀਤਾ ਸੀ, ਤਾਂ ਉਹ 5000 ਸ਼ੋ ਹੋ ਰਿਹਾ। ਇੱਥੇ ਤੁਸੀਂ ਚੇਂਜ ਵੀ ਕਰ ਸਕਦੇ ਹੋ। ਟਿਊਸ਼ਨ ਫੀਸ 10,000 ਭਰੀ ਸੀ, ਉਹ ਸ਼ੋ ਹੋ ਰਹੀ ਹੈ। ਨੈਸ਼ਨਲ NSC ਮੇਰੇ ਕੋਲ ਕੋਈ ਨਹੀਂ ਤਾਂ 0 ਹੈ। ਰੀਇਨਵੈਸਟਡ NSC ਮੇਰਾ 0 ਹੈ। ਬੌਂਡਸ ਮੇਰੇ 0 ਹੈ। ਪੈਨਸ਼ਨ ਫੰਡ ਮੇਰਾ 0 ਹੈ। ਜਿਹੜਾ NPS ਦੀ ਡਿਡਕਸ਼ਨ ਜੋ ਮੇਰੀ ਸੈਲਰੀ 'ਚ ਹੋਈ ਹੈ, ਉਹ ਵੀ ਇੱਥੇ ਪ੍ਰੀ ਫਿਲਡ ਹੀ ਆਪਣੇ ਆਪ ਹੀ ਆ ਰਹੀ ਹੈ। ਇਸ ਤੋਂ ਬਾਅਦ ਆਫਿਸ ਸੇਵਿੰਗ ਅੰਡਰ 0 ਹੈ ਮੇਰੀ, ਕੰਟਰੀਬਿਊਸ਼ਨ 0 ਹੈ, EPFD 0 ਹੈ, ਸੁਕੰਨਿਆ ਸਮਰਿੱਧੀ ਮੇਰੀ 0 ਹੈ। ਤਾਂ ਇਹ ਜਿਹੜੀ ਟੋਟਲ ਮੇਰੀ ਸੇਵਿੰਗ ਹੋ ਚੁੱਕੀ ਹੈ 1,42,520 ਹੈ। ਨੈਕਸਟ ਹੈ 80CCD, Additional Contribute Pension Scheme। ਇਸ ਦੀ NPS EMPLOYEE ਨੂੰ ਮੈਕਸਿਮਮ 50,000 ਰੁਪਏ ਦੀ ਛੂਟ ਹੈ, ਤਾਂ ਉਹ ਵੀ ਇੱਥੇ ਆਪਾਂ 50,000 ਫਿਲ ਕਰ ਦਾਂਗੇ। ਤਾਂ ਮੈਕਸਿਮਮ ਜੋ NPS EMPLOYEE ਨੂੰ ਰਿਬੇਟ ਹੈ, ਉਹ ਲਿਖਿਆ ਆ ਰਿਹਾ ਹੈ total rebate maximum ₹2 lakh। ਇਹ ਸਿਰਫ NPS EMPLOYEE ਨੂੰ ਹੈ, GPF ਨੂੰ 1.5 ਲੱਖ ਤੱਕ ਦੀ ਹੀ ਰਹੇਗੀ, ਕਿਉਂਕਿ ਉਸ ਦਾ ਜਿਹੜਾ ਆਪਾਂ ਇਹ ਫਿਲ ਕੀਤਾ 50,000 ਰੁਪਏ NPS EMPLOYEE ਲਈ ਹੈ ਸਿਰਫ, ਉਹ ਇਸ ਲਈ ਫਿਲ ਕੀਤਾ ਕਿਉਂਕਿ ਮੈਂ ਇੱਕ NPS EMPLOYEE ਹਾਂ। ਤਾਂ ਜਿਹੜਾ ਟੋਟਲ ਬੈਲੈਂਸ, ਟੋਟਲ ਮੇਰੀ ਜੋ ਰਿਬੇਟ ਬਣਦੀ, ਉਹ ਬਣ ਗਈ 1,92,520 ਰੁਪਏ। ਤਾਂ ਮੇਰਾ ਜਿਹੜਾ ਟੋਟਲ ਬੈਲੈਂਸ ਬਣ ਗਿਆ, ਟੋਟਲ ਜੋ ਟੈਕਸੇਬਲ ਇਨਕਮ ਬਣ ਗਈ, ਉਹ ਮੇਰੀ ਬਣ ਗਈ 11,52,266 ਵਿੱਚੋਂ ਮੇਰੀ ਜੋ ਮਾਈਨਸ ਹੋ ਜਾਏਗੀ 1,92,520 ਸੇਵਿੰਗ ਮਾਈਨਸ ਹੋ ਜਾਏਗੀ, ਤਾਂ ਮੇਰਾ ਜੋ ਨੈਟ ਟੈਕਸੇਬਲ ਇਨਕਮ ਬਣ ਜਾਏਗੀ, ਉਹ ਬਣ ਜਾਏਗੀ 9,59,746 ਰੁਪਏ। ਇਸ ਤੋਂ ਬਾਅਦ ਕੁਝ ਹੋਰ ਡਿਡਕਸ਼ਨਸ ਨੇ ਜੋ ਇਸ ਤੋਂ ਬਾਅਦ ਹੁੰਦੀਆਂ, ਜਿਸ ਤਰ੍ਹਾਂ ਅਗਰ ਤੁਸੀਂ ਮੈਡੀਕਲ ਇੰਸ਼ੋਰੈਂਸ ਕਰਾਉਂਦੇ ਹੋ ਤਾਂ ਉਹ ਇੱਥੇ ਫਿਲ ਕਰ ਸਕਦੇ ਹੋ। ਕੋਈ ਹੋਰ ਆਫਿਸ ਦੇ ਅੰਦਰ ਤੁਹਾਡੀ ਡਿਡਕਸ਼ਨ ਹੋਈ ਹੈ, ਉਹ ਤੁਸੀਂ ਕਰ ਸਕਦੇ ਹੋ। ਮੈਡੀਕਲ ਇੰਸ਼ੋਰੈਂਸ ਕਰ ਸਕਦੇ ਹੋ।
ਮੈਡੀਕਲ ਟ੍ਰੀਟਮੈਂਟ ਤੁਸੀਂ ਕਰਵਾਇਆ ਜੋ ਕਿ 80DD ਦੇ ਅੰਦਰ ਹੈ, ਤਾਂ ਉਹਨਾਂ ਦੀ ਅਮਾਉਂਟ ਤੁਸੀਂ ਫਿਲ ਕਰ ਸਕਦੇ ਹੋ। ਡੋਨੇਸ਼ਨ ਤੁਸੀਂ 80G ਦੇ ਅੰਡਰ, ਤੁਹਾਡੇ ਕੋਲ ਕੋਈ ਰਿਸਿਪਟ ਹੈ ਕੋਈ, ਜੋ ਕਿ ਸੰਸਥਾ 80G ਦੇ ਅੰਦਰ ਰਜਿਸਟਰਡ ਹੈ ਤੇ ਤੁਹਾਡੇ ਕੋਲ ਉਸ ਦੀ ਪੱਕੀ ਰਸੀਦ ਹੈ, ਤਾਂ ਉਹ ਡੋਨੇਸ਼ਨ ਫਿਲ ਕਰ ਸਕਦੇ ਹੋ। ਫਿਜ਼ੀਕਲ ਹੈਂਡੀਕੈਪ ਦਾ ਜੋ ਅਲਾਉਂਸ ਮਿਲਦਾ, ਉਹ ਤੁਸੀਂ ਉਹਦੀ ਰਿਬੇਟ ਲੈ ਸਕਦੇ ਹੋ। ਇਨਵੈਸਟਮੈਂਟ ਤੁਸੀਂ ਇਕੁਇਟੀ ਸੇਵਿੰਗ ਸਕੀਮ 'ਚ ਕੀਤੀ ਹੈ ਤਾਂ ਉਸ ਦੀ ਛੂਟ ਲੈ ਸਕਦੇ ਹੋ। ਬੱਚੇ ਤੁਹਾਡੇ ਹਾਇਰ ਐਜੂਕੇਸ਼ਨ ਲਈ ਉਹਨਾਂ ਦੀ ਤੁਸੀਂ ਫੀਸ ਪੇ ਕੀਤੀ ਹੈ ਤਾਂ ਉਸ ਦੀ ਛੂਟ ਤੁਸੀਂ ਇੱਥੇ ਫਿਲ ਕਰ ਸਕਦੇ ਹੋ। ਤਾਂ ਇਸ ਤਰ੍ਹਾਂ EMPLOYEES ਦਾ NPS ਦਾ ਜੋ ਕੰਟਰੀਬਿਊਸ਼ਨ ਗਵਰਨਮੈਂਟ ਦਾ ਪਾਰਟ ਹੈ, ਉਹ ਆਲਰੇਡੀ ਆਪਦੇ ਆਪ ਹੀ ਇੱਥੇ ਡਿਡਕਸ਼ਨ 'ਚ ਆ ਗਿਆ। ਤਾਂ ਇਹ ਜਿਹੜੀ ਟੋਟਲ ਛੂਟ ਹੋ ਕੇ ਮੇਰੀ ਜਿਹੜੀ ਗ੍ਰੋਸ ਟੋਟਲ ਇਨਕਮ ਬਣਦੀ ਹੈ, ਉਹ 8,21,040 ਰੁਪਏ ਬਣਦੀ ਹੈ। ਤਾਂ ਮੇਰੀ ਟੋਟਲ ਟੈਕਸੇਬਲ ਇਨਕਮ ਕਿੰਨੀ ਬਣ ਰਹੀ ਹੈ? 8,21,040। ਟੋਟਲ ਟੈਕਸ ਜੋ ਬਣ ਰਿਹਾ, ਉਹ ਬਣ ਰਿਹਾ 76,708। ਇਹ ਹੈ ਓਲਡ ਸਟਰਕਚਰ ਰਾਹੀਂ। ਓਲਡ ਸਟਰਕਚਰ ਰਾਹੀਂ ਮੇਰਾ ਜੋ income tax ਬਣ ਰਿਹਾ 76,708, ਜਿਸ ਦੇ ਅੰਦਰ ਹੈਲਥ ਐਂਡ ਐਜੂਕੇਸ਼ਨ ਸੈਸ 4% ਲੱਗ ਗਿਆ 3068। ਟੋਟਲ ਮੇਰਾ ਟੈਕਸ ਬਣ ਗਿਆ 79,776 ਰੁਪਏ। ਠੀਕ ਹੈ ਜੀ। ਇਸ ਦੇ ਅੰਦਰ ਮੇਰਾ ਜਿਹੜਾ ਇਸ ਫਾਈਨੈਂਸ਼ੀਅਲ ਈਅਰ ਦੇ ਅੰਦਰ ਟਿਲ ਜਨਵਰੀ 2024 ਦੇ ਅੰਦਰ ਮੇਰਾ ਜੋ ਟੈਕਸ ਡਿਡਕਟਡ ਕੀਤਾ ਜਾ ਚੁੱਕਿਆ, DDO ਵੱਲੋਂ ਕੱਟਿਆ ਜਾ ਚੁੱਕਿਆ ਹੈ 55,000, 55,000 ਰੁਪਏ। ਇਸ ਨੂੰ ਮਾਈਨਸ ਕਰਕੇ ਆ 15 ਨੰਬਰ ਤੇ ਆਪਾਂ ਦੇਖ ਸਕਦੇ ਹਾਂ, balance tax plus education cess to be deducted for financial year। ਇਸ ਫਾਈਨੈਂਸ਼ੀਅਲ ਈਅਰ ਜੋ ਫੈਬਰੂਅਰੀ ਮੰਥ ਦੇ ਅੰਦਰੋਂ ਮੇਰਾ ਟੈਕਸ ਕੱਟਿਆ ਜਾਣਾ ਹੈ, ਉਹ ਕਿੰਨਾ ਕੱਟਿਆ ਜਾਏਗਾ? 24,776 ਰੁਪਏ।
ਜਿਹੜੀ
ਹਾਂਜੀ, ਮੈਂ ਇੱਕ ਵਾਰੀ ਫਿਰ ਰਿਪੀਟ ਕਰ ਦਿੰਦਾ, ਜਿਹੜਾ ਮੇਰਾ ਟੋਟਲ ਟੈਕਸ ਬਣਦਾ ਓਲਡ ਸਟਰਕਚਰ ਰਾਹੀਂ, ਉਹ ਬਣਦਾ 79,776 ਰੁਪਏ। Total income tax deducted for financial year till January 2024। ਕਹਿਣ ਦਾ ਭਾਵ ਕਿ ਜਿਸ ਤਰ੍ਹਾਂ ਮੈਂ ਹਰ ਮੰਥ ਮੇਰੀ ਸੈਲਰੀ ਚੋਂ 5000 ਰੁਪਏ ਪਰ ਮੰਥ ਟੈਕਸ ਕੱਟਿਆ ਜਾਂਦਾ ਸੀ, 11 ਮੰਥ ਦੇ ਹਿਸਾਬ ਨਾਲ 11 ਇਨਟੂ 5000 55,000, 55,000 ਰੁਪਏ ਮੇਰਾ ਟੈਕਸ ਜਿਹੜਾ ਜਨਵਰੀ ਮੰਥ ਤੱਕ ਕੱਟਿਆ ਜਾ ਚੁੱਕਿਆ ਹੈ। ਤਾਂ ਟੋਟਲ ਜਿਹੜਾ ਮੇਰਾ ਬੈਲੈਂਸ ਟੈਕਸ ਰਹਿੰਦਾ 24,776, ਜੋ ਕਿ ਫੈਬਰੂਅਰੀ ਮੰਥ ਦੀ ਪੇ ਚੋਂ ਡਿਡਕਟ ਕੀਤਾ ਜਾਏਗਾ। ਇਹ ਸਭ ਤੁਹਾਨੂੰ ਸ਼ੋਅ ਕੀਤਾ ਜੀ ਓਲਡ ਸਟਰਕਚਰ ਰਾਹੀਂ। ਇਸ ਦੇ ਨਾਲ ਹੀ ਨੀਚੇ ਤੁਸੀਂ ਦੇਖ ਸਕਦੇ ਹੋ income tax calculation sheet as per new tax structure। ਜਿਹੜੀ ਦੇਖੋ, ਦੋ ਤਰ੍ਹਾਂ ਦੀਆਂ ਰਿਜ਼ਾਈਮ income tax department ਵੱਲੋਂ ਬਣਾਈਆਂ ਗਈਆਂ। ਓਲਡ ਟੈਕਸ ਰਿਜ਼ਾਈਮ, ਜਿਸ ਦੇ ਅੰਦਰ ਸਾਨੂੰ ਸੇਵਿੰਗ ਦੀ ਛੂਟ ਮਿਲਦੀ ਹੈ, ਤੇ ਨਿਊ ਟੈਕਸ ਰਿਜ਼ਾਈਮ, ਜਿਸ ਦੇ ਅੰਦਰ ਸੇਵਿੰਗ ਦੀ ਕੋਈ ਸਾਨੂੰ ਬੈਨੀਫਿਟ ਨਹੀਂ ਮਿਲਦਾ। ਤਾਂ ਇਸ ਦੇ ਅੰਦਰ ਤੁਸੀਂ ਦੇਖ ਸਕਦੇ ਹੋ, ਫਸਟ ਕਾਲਮ ਦੇ ਅੰਦਰ ਆ ਰਿਹਾ ਗ੍ਰੋਸ ਸੈਲਰੀ, ਤੁਹਾਡੀ ਗ੍ਰੋਸ ਸੈਲਰੀ ਕਿੰਨੀ ਹੈ। income tax ਤੁਹਾਡਾ ਨਿਊ ਰਿਜ਼ਾਈਮ ਨਾਲ ਕਿੰਨਾ ਬਣ ਰਿਹਾ? 62,394। ਠੀਕ ਹੈ ਜੀ। ਐਜੂਕੇਸ਼ਨ ਸੈਸ ਪਾ ਕੇ ਤੁਹਾਡਾ ਟੋਟਲ ਕਿੰਨਾ ਟੈਕਸ ਬਣ ਰਿਹਾ? 64,890 ਰੁਪਏ। ਉਸੇ ਤਰ੍ਹਾਂ ਹੀ 55,000 ਮੇਰੇ ਵੱਲੋਂ ਆਲਰੇਡੀ ਟਿਲ ਜਨਵਰੀ ਦੀ ਸੈਲਰੀ ਚੋਂ ਡਿਡਕਟਡ ਹੈ। ਠੀਕ ਹੈ ਜੀ। ਐਜੂਕੇਸ਼ਨ ਤਾਂ ਹੁਣ ਮੇਰਾ ਜਿਹੜਾ ਬੈਲੈਂਸ ਟੈਕਸ ਰਹਿੰਦਾ, ਉਹ ਰਹਿੰਦਾ 8 9890 ਰੁਪਏ। ਹੁਣ ਤੁਸੀਂ ਇੱਥੇ ਕੰਪੈਰੀਜ਼ਨ ਕਰ ਸਕਦੇ ਹੋ। ਇੱਥੇ ਤੁਸੀਂ ਬਿਲਕੁਲ ਕਲੀਅਰਲੀ ਦੇਖ ਸਕਦੇ ਹੋ ਕਿ ਤੁਹਾਡੀ ਜਿਹੜੀ ਓਲਡ ਸਟਰਕਚਰ ਦੇ ਨਾਲ ਤੁਹਾਡਾ ਜਿਹੜਾ ਟੈਕਸ ਬਣਦਾ, ਲਗਭਗ 79,776 ਰੁਪਏ ਬਣ ਰਿਹਾ ਹੈ ਤੇ ਨਿਊ ਟੈਕਸ ਰਜੀਮ ਦੇ ਅੰਦਰ ਨਾਲ ਤੁਹਾਡਾ ਜਿਹੜਾ ਟੈਕਸ 64,890 ਬਣ ਰਿਹਾ। ਤਾਂ ਇਸ ਤਰ੍ਹਾਂ ਨਾਲ ਤੁਸੀਂ ਆਪਦਾ ਦੇਖ ਕੇ, ਜਿੱਥੇ ਵੀ ਤੁਹਾਡਾ ਘੱਟ ਬਣਦਾ, ਉਸ ਦਾ ਦੇਖ ਕੇ ਇੱਥੇ ਜਦੋਂ ਤੁਸੀਂ ਸਬਮਿਟਡ ਟੂ DDO ਨੀਚੇ ਆਪਸ਼ਨ ਆਏਗਾ, ਤਾਂ ਸਬਮਿਟਡ ਟੂ DDO ਜਦੋਂ ਤੁਸੀਂ ਕਰੋਗੇ ਤਾਂ ਉੱਥੇ ਤੁਹਾਨੂੰ ਆਪਸ਼ਨ ਪੁੱਛੇਗਾ ਕਿ ਤੁਸੀਂ ਓਲਡ ਸਟਰਕਚਰ ਨਾਲ ਕਰਨਾ ਚਾਹੁੰਦੇ ਹੋ ਜਾਂ ਨਿਊ ਨਾਲ ਕਰਨਾ ਚਾਹੁੰਦੇ ਹੋ। ਤਾਂ ਉੱਥੇ ਤੁਸੀਂ ਆਪਣਾ ਆਪਸ਼ਨ ਸਿਲੈਕਟ ਕਰਕੇ ਸਬਮਿਟ ਟੂ DDO ਕਰ ਦੇਣਾ ਹੈ।
ਤਾਂ ਇਸ ਤਰ੍ਹਾਂ ਨਾਲ ਤੁਸੀਂ ਬਹੁਤ ਹੀ ਆਸਾਨੀ ਢੰਗ ਦੇ ਨਾਲ ਤਿੰਨ ਸਟੈਪ ਦੇ ਅੰਦਰ, ਸਭ ਤੋਂ ਪਹਿਲੇ ਆਪਣੀ ਤੁਸੀਂ ਮਾਈ ਸਰਵਿਸ ਦੇ ਅੰਦਰ ਜਾ ਕੇ, ਪੇਰੋਲ ਸਰਵਿਸ ਦੇ ਅੰਦਰ ਜਾ ਕੇ ਐਨੂਅਲ ਸੈਲਰੀ ਸਟੇਟਮੈਂਟ ਪ੍ਰੋਜੈਕਟਡ ਦਾ ਪ੍ਰਿੰਟ ਲੈ ਲੈਣਾ ਹੈ। ਉਸ ਤੋਂ ਬਾਅਦ ਤੁਸੀਂ ਸੈਕਿੰਡ ਸਟੈਪ ਡਿਕਲੇਅਰ 80C savings ਦੇ ਅੰਦਰ ਜਾ ਕੇ ਆਪਣੀ ਸੇਵਿੰਗਸ ਨੂੰ ਸਬਮਿਟ ਕਰ ਦੇਣਾ ਹੈ। Third step, IT calculation sheet tentative ਨੂੰ ਕਲਿੱਕ ਕਰਕੇ ਇਸ ਤਰ੍ਹਾਂ ਫਾਰਮ ਨੂੰ ਖੋਲ੍ਹ ਲੈਣਾ ਹੈ। ਫਾਈਨੈਂਸ਼ੀਅਲ ਈਅਰ 23-24 ਸਿਲੈਕਟ ਕਰ ਲੈਣਾ ਹੈ, ਟੈਂਟੇਟਿਵ ਸਿਲੈਕਟ ਕਰਕੇ ਗੋ ਤੇ ਕਲਿੱਕ ਕਰ ਲੈਣਾ ਹੈ। ਉਸ ਤੋਂ ਬਾਅਦ ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ, ਆਲਰੇਡੀ ਸਭ ਕੁਝ ਇਸ ਦੇ ਅੰਦਰ ਫਿਲ ਆਏਗਾ। ਤੁਸੀਂ ਸਿਰਫ ਇੱਕ ਚੈੱਕ ਕਰਨਾ ਹੈ, ਆਪਣੀ ਸੇਵਿੰਗਸ ਜੇਕਰ ਕੁਝ ਹੋਰ ਨੇ ਤੁਹਾਡੀਆਂ, ਉਹਨਾਂ ਨੂੰ ਐਡ ਕਰਨਾ ਹੈ। NPS EMPLOYEE ਵੱਲੋਂ ਇੱਥੇ 50,000 ਰੁਪਏ ਇੱਕ ਐਡੀਸ਼ਨਲ ਜੋ ਉਹਨਾਂ ਨੂੰ ਛੂਟ ਹੈ, ਉਸ ਨੂੰ ਫਿਲ ਕਰ ਲੈਣਾ ਹੈ ਤੇ ਉਸ ਤੋਂ ਬਾਅਦ ਜਸਟ ਤੁਸੀਂ ਇਸ ਨੂੰ ਇੱਕ ਗੋ ਥਰੂ ਕਰਨ ਤੋਂ ਬਾਅਦ ਸਬਮਿਟਡ ਟੂ DDO ਕਰ ਦੇਣਾ ਹੈ ਤੇ ਆਪਸ਼ਨ ਤੁਸੀਂ ਉਹੀ ਸਿਲੈਕਟ ਕਰ ਲੈਣੀ ਹੈ ਜਿਸ ਦੇ ਅੰਦਰ ਤੁਹਾਡਾ ਘੱਟ ਟੈਕਸ ਬਣ ਰਿਹਾ, ਓਲਡ ਸਟਰਕਚਰ ਜਾਂ ਨਿਊ ਸਟਰਕਚਰ। ਉਹ ਕਰਨ ਤੋਂ ਬਾਅਦ ਤੁਸੀਂ ਸਬਮਿਟ ਟੂ DDO click ਕਰ ਦੇਣਾ ਤੇ ਇਸ ਦਾ ਤੁਸੀਂ ਪ੍ਰਿੰਟ ਆਊਟ ਲੈ ਸਕਦੇ ਹੋ ਤੇ ਆਪਣੇ DDO ਨੂੰ ਸਬਮਿਟ ਕਰਾ ਸਕਦੇ ਹੋ। ਹਾਂਜੀ, ਸਭ ਕੁਝ ਸਬਮਿਟ ਫਿਲ ਕਰਨ ਤੋਂ ਬਾਅਦ ਨੀਚੇ ਤੁਹਾਡੇ ਕੋਲ ਆਏਗਾ ਸੇਵ ਡਰਾਫਟ। ਸੇਵ ਡਰਾਫਟ ਦੇ ਅੰਦਰ ਤੁਹਾਨੂੰ ਦੋਨੋਂ ਦਿਖਾਏਗਾ, ਓਲਡ ਸਟਰਕਚਰ 'ਚ ਤੁਹਾਡਾ ਕਿੰਨਾ ਟੈਕਸ ਬਣਦਾ ਹੈ ਤੇ ਨਿਊ ਸਟਰਕਚਰ ਦੇ ਅੰਦਰ ਕਿੰਨਾ ਬਣਦਾ ਹੈ, ਤੇ ਦੋਨੋਂ ਆਪਸ਼ਨ ਦਿਖਾਏਗਾ, ਓਲਡ ਸਟਰਕਚਰ, ਨਿਊ ਸਟਰਕਚਰ। ਜਿਸ ਆਪਸ਼ਨ ਦੇ ਅੰਦਰ ਤੁਹਾਡਾ ਟੈਕਸ ਘੱਟ ਬਣ ਰਿਹਾ, ਤੁਸੀਂ ਉਹਨਾਂ ਦੋਨਾਂ ਚੋਂ ਉਸ ਆਪਸ਼ਨ ਨੂੰ ਸਿਲੈਕਟ ਕਰਨ ਦੇ ਅੰਦਰ ਤੋਂ ਬਾਅਦ ਕੰਟੀਨਿਊ ਵਿਦ ਸੇਵ ਡਰਾਫਟ ਕਰਕੇ "Are you sure to continue?" Okay ਕਰ ਦੋਗੇ। "The detail saved in draft successfully", okay. ਉਸ ਤੋਂ ਬਾਅਦ ਪ੍ਰੋਸੈਸਿੰਗ ਹੋਣ ਤੋਂ ਬਾਅਦ ਨੈਕਸਟ ਸਟੈਪ ਹੈ ਤੁਹਾਡਾ ਸਬਮਿਟ ਟੂ DDO। ਆ submit to DDO click ਕਰਨ ਤੋਂ ਬਾਅਦ ਤੁਹਾਡਾ ਜਿਹੜਾ ਫਾਰਮ ਹੈ, ਉਹ DDO ਨੂੰ ਸਬਮਿਟ ਹੋ ਜਾਏਗਾ। ਉਸ ਤੋਂ ਬਾਅਦ ਨੈਕਸਟ ਆਪਸ਼ਨ ਹੈ ਪ੍ਰਿੰਟ। ਪ੍ਰਿੰਟ ਆਪਸ਼ਨ ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹਦੀ PDF ਬਣਾ ਸਕਦੇ ਹੋ ਜਾਂ ਆਪਣਾ ਪ੍ਰਿੰਟ ਲੈ ਕੇ ਆਪਣੇ DDO ਨੂੰ ਦੇ ਸਕਦੇ ਹੋ।